ਨਾਲ ਮੇਰੇ ਵੱਲ ਵੇਖ ਰਹੇ ਹੋ, ਪਰ ਤੁਹਾਡੇ ਲੀਡਰ ਤੁਹਾਡਾ ਟਾਈਮ ਲੈ ਗਏ। ਮੈਂ ਹੁਣ ਚਲੋ ਆ ਜਾਓ, ਦੇ ਦਿੰਦੇ ਆ। Vikramjit Chaudhary, Chaudhary Chaudhary, ਹਾਂਜੀ ਜੀ ਜੀ।
ਬਹੁਤ ਧੰਨਵਾਦ ਸਪੀਕਰ ਸਾਹਿਬ। ਗੱਲਾਂ ਤਾਂ ਬਹੁਤ ਕਰਨੀਆਂ ਸੀ ਔਰ ਬੜਾ ਅਫਸੋਸ ਹੈ ਕਿ ਪਿਛਲੇ ਦੋ ਦਿਨਾਂ ਤੋਂ ਟ੍ਰੈਜਰੀ ਬੈਂਚਸ ਤੋਂ ਇੱਕੋ ਹੀ ਵਿਅਕਤੀ ਟਾਰਗੇਟ ਕੀਤਾ ਜਾ ਰਿਹਾ ਹੈ, ਲੀਡਰ ਆਫ ਆਪੋਜੀਸ਼ਨ। ਤੁਸੀਂ ਗੱਲ ਕਰ ਰਹੇ ਹੋ ਕਿ ਇਹ ਕਿਸੇ ਵਹੀਕਲ ਦੇ ਵਿੱਚ, ਪਲੀਜ਼ ਮੈਨੂੰ ਗੱਲ ਖਤਮ ਕਰੋ, ਇੱਕ ਆਲ ਟਰੇਨ ਵਹੀਕਲ ਹੈ, ਡੇਢ ਕਰੋੜ ਦੀ ਗੱਡੀ ਹੈ। ਮੇਰਾ ਦੋਸਤ ਹੈ, ਉਸ ਨੂੰ ਬੇਨਤੀ ਕਰਕੇ ਅਸੀਂ ਉਹ ਸਰਕਾਰ ਦੀ ਮਦਦ ਵਾਸਤੇ ਲੈ ਕੇ ਆਏ। ਕੋਈ ਉਸ ਵਹੀਕਲ ਨੂੰ ਬੰਬੂ ਕਾਟ ਕਹਿ ਰਿਹਾ ਹੈ, ਕੋਈ ਉਹਨੂੰ ਜੌਂਗਾ ਕਹਿ ਰਿਹਾ ਹੈ, ਕੋਈ ਉਹਨੂੰ ਘੜੋਕਾ ਕਹਿ ਰਿਹਾ। ਤੁਸੀਂ ਬਹੁਤ ਸਾਰੇ ਸੂਝਵਾਨ ਲੋਕ, ਧਾਰੀਵਾਲ ਸਾਹਿਬ, ਇਹ ਜਿਹੜਾ ਵਹੀਕਲ ਹੈ, ਚੀਫ ਸੈਕਟਰੀ ਸਾਹਿਬ ਉੱਠ ਕੇ ਚਲੇ ਗਏ। ਚੀਫ ਸੈਕਟਰੀ, ਹੜ੍ਹਾਂ 'ਤੇ ਹੀ ਆ ਰਿਹਾ ਮੈਂ, ਤੁਸੀਂ ਵਿੱਚ ਨਾ ਬੋਲੋ। ਇਹ ਜਿਹੜਾ ਵਹੀਕਲ ਹੈ ਸਪੀਕਰ ਸਾਹਿਬ, ਚੀਫ ਸੈਕਟਰੀ ਸਾਹਿਬ ਔਰ ਅੰਮ੍ਰਿਤਸਰ ਦੇ ਡੀਸੀ, ਉਹਨਾਂ ਨੇ ਗਵਰਨਰ ਨੂੰ ਰਿਕਮੈਂਡ ਕੀਤਾ ਹੈ ਕਿ Punjab ਗਵਰਨਮੈਂਟ ਇਸ ਵਹੀਕਲ ਨੂੰ ਜਲਦ ਤੋਂ ਜਲਦ ਖਰੀਦੇ। ਕਿਆ ਲੀਡਰ ਆਫ ਆਪੋਜੀਸ਼ਨ ਨੇ ਉਸ ਵਹੀਕਲ ਨੂੰ ਉੱਥੇ ਲਿਜਾ ਕੇ ਕੋਈ ਗਲਤੀ ਕਰਤੀ? ਲੀਡਰ ਆਫ ਆਪੋਜੀਸ਼ਨ ਦਾ ਕੰਮ ਬੰਦੇ ਰੈਸਕਿਊ ਕਰਨਾ ਨਹੀਂ ਹੈ। ਚੀਫ ਮਿਨਿਸਟਰ ਦਾ ਕੰਮ ਬੰਦੇ ਰੈਸਕਿਊ ਕਰਨਾ ਨਹੀਂ ਹੈ। ਇਹਨਾਂ ਦਾ ਕੰਮ ਹੈ ਉੱਥੇ ਜਾ ਕੇ ਜਾਇਜ਼ਾ ਲੈਣਾ। ਤੁਸੀਂ ਕਹਿੰਦੇ ਹੋ ਬਾਜਵਾ ਸਾਹਿਬ ਇਹ ਗੱਡੀ ਲੈ ਕੇ ਕਿੰਨੇ ਬੰਦੇ ਲੈ ਕੇ ਆਏ। ਮੈਂ ਪੁੱਛਣਾ ਚਾਹੁੰਦਾ CM ਸਾਹਿਬ ਉੱਥੇ Helicopter 'ਚ ਗਏ, ਕਿੰਨੇ ਬੰਦੇ ਲੈ ਕੇ ਆਏ? Helicopter ਛੱਡਿਆ ਏ, ਉਹ ਛੱਡਿਆ ਏ। ਕਲਸੀ ਸਾਹਿਬ, ਗੱਲ ਸੁਣ, ਗੱਲ ਸੁਣ। ਦੂਸਰੀ ਗੱਲ, ਲੀਡਰ ਆਫ ਆਪੋਜੀਸ਼ਨ ਤੇ ਤੁਸੀਂ ਟਾਰਗੇਟ ਕਰਨਾ ਤੁਸੀਂ ਕਰੋ, ਪਰ ਤੁਸੀਂ ਅਮਨ ਅਰੋੜਾ ਜੀ ਵੱਡੇ ਭਰਾ ਹੋ ਤੁਸੀਂ। ਸਪੀਕਰ ਸਾਹਿਬ, ਪਿਛਲੇ ਡੇਢ ਦਿਨ ਚ ਕਿਸੇ ਨੇ ਕੋਈ ਸੁਝਾਅ ਦਿੱਤਾ ਕਿ ਆਪਾਂ Punjab ਨੂੰ ਇਸ ਦੌਰ ਚੋਂ ਕੱਢਣਾ ਕਿਵੇਂ? ਕਿਸੇ ਨੇ ਕੋਈ ਸੁਝਾਅ ਨਹੀਂ ਦਿੱਤਾ। ਅੱਜ ਮੈਂ CM ਸਾਹਿਬ ਉੱਠ ਕੇ ਚੱਲ ਗਏ, ਖਾਸ ਤੌਰ ਕਰਕੇ ਉਹਨਾਂ ਨੂੰ ਦੱਸਣਾ ਚਾਹੁੰਦਾ ਸੀ, ਕਰ ਤੁਸੀਂ ਸਾਡਾ ਭਲਾ ਹੀ ਰਹੇ ਹੋ, ਪਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਤੁਹਾਡੇ ਲੀਡਰ ਐਮਐਲਏ ਸਾਹਿਬਾਨ ਤਾਂ ਸੈਸ਼ਨ ਅਟੈਂਡ ਕਰ ਰਹੇ ਨੇ, ਜਿਹੜੇ ਨਹੀਂ ਐਮਐਲਏ ਬਣੇ ਉਹ, ਮੈਂ ਕੱਲ ਆਪਣੇ ਕਨਸਟੀਚੁਐਂਸੀ 'ਚ ਗਿਆ ਤਾਂ ਮੈਨੂੰ ਚਾਰ ਐਸੋਸੀਏਸ਼ਨਸ ਮਿਲੀਆਂ ਜੀ ਉੱਥੇ, ਕੈਮਿਸਟ ਐਸੋਸੀਏਸ਼ਨ, ਕਰਿਆਨਾ ਐਸੋਸੀਏਸ਼ਨ, ਮਨਿਆਰੀ ਐਸੋਸੀਏਸ਼ਨ, ਹਲਵਾਈ ਐਸੋਸੀਏਸ਼ਨ। ਉਥੋਂ ਦੇ ਲੀਡਰ ਉੱਥੇ ਗੁੰਡਾ ਟੈਕਸ ਲੈਣ ਲੱਗ ਪਏ ਨੇ। ਆ CM ਸਾਹਿਬ ਦਾ ਜਿਹੜਾ ਫੰਡ ਹੈ, CM ਸਾਹਿਬ ਦੇ ਵੀਡੀਓ, CM ਸਾਹਿਬ ਦਾ ਇੱਕ ਵੀਡੀਓ ਹੈ ਸਪੀਕਰ ਸਾਹਿਬ, ਜਿਹਦੇ ਚ CM ਸਾਹਿਬ ਕਹਿ ਰਹੇ ਆ ਕਿ ਸਰਕਾਰ ਦੇ ਖਜ਼ਾਨੇ ਕਦੀ ਖਤਮ ਨਹੀਂ ਹੁੰਦੇ, ਔਰ ਉਸ ਵੀਡੀਓ ਦੇ ਨਾਲ ਇੱਕ ਮੈਸੇਜ ਆ ਰਿਹਾ ਹੈ ਕਿ ਭਗਵੰਤ ਮਾਨ ਜੀ ਕਹਿ ਰਹੇ ਖਜ਼ਾਨੇ ਖਤਮ ਨਹੀਂ ਹੋ ਸਕਦੇ, ਤਾਂ ਜਿਹੜੇ ਇਹਨਾਂ ਦੇ ਲੀਡਰ ਨੇ ਵਿਧਾਨ ਸਭਾ ਲੈਵਲ ਤੇ, ਉਹ ਪੰਜਾਹ ਪੰਜਾਹ ਲੱਖ ਦੀ ਫਿਰੌਤੀ ਲੈ ਰਹੇ ਨੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਵੇਂ ਇਸ ਕੰਮ ਨਾਲ ਕਾਂਗਰਸ ਨੂੰ ਹੀ ਫਾਇਦਾ ਹੋਣਾ ਹੈ, ਪਰ ਤੁਸੀਂ ਪੂਰੇ ਦੇਸ਼ 'ਚ, ਪੂਰੀ ਦੁਨੀਆ 'ਚ ਪੰਜਾਬੀਆਂ ਦੀ ਜਿਹੜੀ ਇੱਕ ਸ਼ਾਨ ਹੈ, ਤੋਂ ਕੁਝ ਲੀਡਰ ਉਹ ਪੰਜਾਬੀਆਂ ਦੀ ਸ਼ਾਨ ਨੂੰ ਦਾਗ ਲਾ ਰਹੇ ਨੇ। ਮੇਰੀ ਇੰਨੀ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਕੰਮ ਛੱਡੋ।
Thank you.
ਦੂਸਰਾ ਇੱਕ ਮੇਰੀ ਕਨਸਟੀਚੁਐਂਸੀ ਦੇ ਰਿਲੇਟਡ ਕੰਮ ਹੈ। ਆ ਸਾਹਮਣੇ ਮੰਤਰੀ ਸਾਹਿਬ ਬੈਠੇ ਨੇ, ਮੇਰੇ ਮੇਰੇ ਗੁਆਂਢੀ ਨੇ ਜੀ, ਆ ਸਾਹਨੇਵਾਲ ਦਾ ਕਨਸਟੀਚੁਐਂਸੀ ਹੈ।
ਕੰਮ ਪਹਿਲਾਂ ਦੱਸਣਾ ਚਾਹੀਦਾ ਸੀ ਤੁਹਾਨੂੰ, ਕੰਮ ਬਾਅਦ ਚ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਨਾਲ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਸੀਂ ਕੋਈ ਹਿੰਦੁਸਤਾਨ ਪਾਕਿਸਤਾਨ ਤਾਂ ਹੈ ਨਹੀਂ। ਜਦੋਂ ਮੇਰੀ ਕਨਸਟੀਚੁਐਂਸੀ ਦਾ ਲਸਾੜਾ, ਕਟਿਆਣਾ, ਝੰਡੀ ਪੀਰ ਪਿੰਡ, ਉੱਥੇ ਰਾਤ ਨੂੰ ਚਾਰ ਸਤੰਬਰ ਨੂੰ ਲੁਧਿਆਣਾ ਐਡਮਿਨਿਸਟ੍ਰੇਸ਼ਨ ਵੱਲੋਂ ਫੋਕਲੇਨ ਆ ਗਈ ਜੀ, ਗੱਡੀਆਂ ਆ ਗਈਆਂ, ਪੰਜਾਹ ਸੱਠ ਬੰਦੇ ਪੁਲਿਸ ਦੇ ਆ ਗਏ, ਕਹਿੰਦੇ ਜੀ ਲੁਧਿਆਣਾ ਬਚਾਉਣਾ ਹੈ, ਜਲੰਧਰ ਨੂੰ ਡੋਬ ਦਿਓ। ਮੈਂ ਤੁਹਾਡੇ ਮਾਧਿਅਮ ਨਾਲ CM ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇਹਦੀ ਇਹਦੀ ਜਾਣਕਾਰੀ ਲੈ ਕੇ ਜਿਹੜਾ ਵੀ ਅਫਸਰ ਹੈ ਉਸ ਤੇ ਐਕਸ਼ਨ ਲਿੱਤਾ ਜਾਵੇ।
Thank thank
ਬਹੁਤ ਬਹੁਤ ਧੰਨਵਾਦ।
thank you, thank.